आए दिन कोई ना कोई फिल्म रिलीज होती रहती है और इन्हीं में नाम अब Rode College film का भी आ रहा है। आपको बताते चले कि इसकी स्टारकास्ट ने हाल ही में फैंस को चौंका कर रख दिया। नवांशहर के सतलुज सिनेमा में स्टारकास्ट को पहुंचते हुए देखा गया चलते शो के दौरान और फैंस काफी एक्साइटेड हो गए थे। वहीं देखा जाए तो इस फिल्म को लेकर काफी एक्साइटमेंट लोगों के बीच में है और हाल ही में नवांशहर के सतलुज सिनेमा में एक चलते शो के दौरान ये स्टारकास्ट पहुंची। इसमें योगराज सिंह के बेटे के किरदार में कवि सिंह और साथ में उनकी प्रेमिका की भूमिका निभा रही मुस्कान को यहाँ पर पहुंचते देखा गया। Rode College की फिल्म कलाकार कवि सिंह ने मीडिया से बात करते हुए कहा कि पिछले 5-6 साल से पंजाबी फिल्म में लगातार काम करते आ रहे हैं। Rode College Punjabi film आज जो है वो रिलीज हो चुकी है और इसका प्रमोशन करने नवांशहर वो पहुंचे थे। एक कॉलेज में पढ़ रहे यूथ की कहानी है जो कि कॉलेज के चुनाव में पार्टिसिपेट कर रहे नौजवान के तौर पर देखा जाता है। वहीं हैप्पी रोडे ने ये फिल्म लिखी है। आपको बता दें छोटा प्रोडक्शन हाउस है और बड़े बजट की फिल्म बनी है। यूथ को समय के हिसाब के साथ चलना चाहिए, जो उस हिसाब से चलते हैं उन्हें काफ़ी चीज़ें देखने को मिलती हैं। इस फिल्म में काफ़ी चीज़ें दिखाई गई हैं। जब भी कोई यूथ ये फिल्म देखने जाएगा तो ये कहानी अपने ऊपर ही लगातार देखेगा, जो आज के समय की ज़रूरत है। उसके आधार पर इस फिल्म को फिल्माया गया है। पंजाब और दूसरे राज्यों में भी प्रमोशन किया जा रहा है। आपको बताते चलें इस फिल्म में दो पीढ़ियों की कहानी दिखाई गई है। एक दिखाई गई है 1990 और दूसरी 2011। उस वक्त जो कॉलेज की पॉलिटिक्स चलती थी, हर बार पॉलिटिक्स जो है सेम पैटर्न पर चलती है, वही चीज़ें इसमें दिखाई गई हैं, सिर्फ मीडियम बदल जाता है। उन्होंने कहा कि फिल्म में संदेश है, लेकिन देखकर ही पता चलेगा।
ਸਤਿ ਸ਼੍ਰੀ ਅਕਾਲ ਸੁਣ ਰਹੇ ਸਾਰੇ ਸਰੋਤਿਆਂ ਨੂੰ। ਮੇਰਾ ਨਾਮ ਕਵੀ ਸਿੰਘ ਹੈ। ਮੈਂ ਪਿਛਲੇ 5-6 ਸਾਲਾਂ ਤੋਂ ਪੰਜਾਬੀ ਫਿਲਮਾਂ 'ਚ ਲਗਾਤਾਰ ਕੰਮ ਕਰ ਰਿਹਾ। ਇਹ ਮੇਰੀ 7ਵੀਂ ਜਾਂ 8ਵੀਂ ਫਿਲਮ ਹੈ ਜਿਹਦੇ 'ਚ ਮੇਰਾ ਇੱਕ ਮੇਜਰ ਕਿਰਦਾਰ ਹੈ। Rode College film ਦੀ ਗੱਲ ਕਰ ਰਿਹਾ ਮੈਂ। Rode College film ਅੱਜ ਰਿਲੀਜ਼ ਹੋ ਗਈ ਹੈ ਅਤੇ ਬਿਲਕੁਲ ਇਹ ਇੱਕ ਯੂਥ ਦੀ ਕਹਾਣੀ ਹੈ ਜੀ। ਕਾਲਜ ਦੇ ਵਿੱਚ ਯੂਥ ਜਿਵੇਂ ਪਾਰਟੀਸਪੇਟ ਕਰਦਾ ਇਲੈਕਸ਼ਨਸ ਦੇ ਵਿੱਚ, ਅਤੇ ਉਸ ਤੋਂ ਇਲਾਵਾ ਵੀ ਜਿਹੜਾ ਯੂਥ ਬਾਹਰ ਦਾ ਹੈ, ਕਾਲਜ ਤੋਂ ਬਾਹਰ ਦਾ ਯੂਥ ਹੈ, ਉਹ ਸਾਰੇ ਯੂਥ ਦੀ ਕਹਾਣੀ ਹੈ ਇਹ। ਅਤੇ ਅਸੀਂ ਬਸ ਇੱਕ ਐਂਟਰਟੇਨਮੈਂਟ ਦੇ ਜ਼ਰੀਏ ਆਪਣੀ ਕਹਾਣੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਅਤੇ ਬਿਲਕੁਲ ਨਵੇਂ ਚਿਹਰੇ ਆ। ਹੈਪੀ ਵੀਰੇ ਬਾਈ ਨੇ ਫਿਲਮ ਲਿਖੀ ਹੈ ਅਤੇ ਅਸੀਂ ਸਾਰੇ ਉਮੀਦ ਕਰਦੇ ਹਾਂ ਵੀ ਪ੍ਰੋਡਕਸ਼ਨ ਹਾਊਸ ਨਵਾਂ ਆ, ਵੱਡਾ ਪ੍ਰੋਡਕਸ਼ਨ ਹਾਊਸ ਨਹੀਂ ਆ ਅਤੇ ਬਹੁਤ ਵੱਡੇ ਬਜਟ ਦੀ ਫਿਲਮ ਆ। ਅਤੇ ਅਸੀਂ ਸਾਰੇ ਉਮੀਦ ਕਰਦੇ ਹਾਂ ਵੀ ਲੋਕ ਇਹ ਫਿਲਮ ਵੇਖਣ ਜਾਣ, ਆਡੀਅੰਸ ਤੋਂ ਸਾਨੂੰ ਭਰਵਾਂ ਹੁੰਗਾਰਾ ਮਿਲੇ, ਤਾਂ ਜੋ ਇੱਦਾਂ ਦੀ ਫਿਲਮਾਂ ਐਕਸਪੈਰੀਮੈਂਟਲ ਸਿਨੇਮਾ ਬਣਦਾ ਰਹੇ। ਅਤੇ ਇਹਦੇ 'ਚ ਮੈਸੇਜ ਦੀ ਜੇ ਗੱਲ ਕਰਦੇ ਹਾਂ, ਅਸੀਂ ਕੋਈ ਮੂੰਹ ਨਹੀਂ ਕਹਿੰਦੇ ਵੀ ਇਹਦੇ 'ਚ ਕੋਈ ਮੈਸੇਜ ਹੈ ਯੂਥ ਲਈ, ਕਿਉਂਕਿ ਅਸੀਂ ਮੰਨਦੇ ਹਾਂ ਵੀ ਯੂਥ ਸਮੇਂ ਦੇ ਹਿਸਾਬ ਨਾਲ ਜਿਵੇਂ ਉਹਨਾਂ ਨੂੰ ਚੱਲਣਾ ਚਾਹੀਦਾ ਉੱਦਾਂ ਚੱਲ ਰਹੇ ਆ। ਪਰ ਅਸੀਂ ਇਹ ਗੱਲ ਜ਼ਰੂਰ ਰੱਖ ਰਹੇ ਹਾਂ ਵੀ ਜਦੋਂ ਯੂਥ ਇਹ ਫਿਲਮ ਵੇਖਣ ਜਾਊਗਾ, ਹਰ ਕੋਈ ਉਹਨੂੰ ਆਪਣੇ ਆਪ ਨਾਲ ਰਿਲੇਟ ਕਰਕੇ ਕੁਛ ਨਾ ਕੁਛ ਮੈਸੇਜ ਲੱਭ ਕੇ ਜ਼ਰੂਰ ਜਾਊਗਾ। ਸੋ ਅਸੀਂ ਚਾਹੁੰਦੇ ਹਾਂ ਵੀ ਜੋ ਸਮੇਂ ਦੀ ਲੋੜ ਆ ਉਹਦੇ ਅਕੋਰਡਿੰਗ ਅਸੀਂ ਫਿਲਮ ਬਣਾਈ ਹੈ ਅਤੇ ਜ਼ਰੂਰ ਸਾਰੇ ਜਣੇ ਜਾ ਕੇ ਫਿਲਮ ਇਹ ਥੀਏਟਰ 'ਚ ਵੇਖੋ।
ਪੰਜਾਬ ਦੇ ਵਿੱਚ ਇੱਥੇ ਪ੍ਰਮੋਸ਼ਨ ਹੋ ਰਹੀ ਜਾਂ ਹੋਰ ਵੀ ਕਿਤੇ?
ਜੀ, ਪ੍ਰਮੋਸ਼ਨ ਅਸੀਂ ਹਰਿਆਣੇ ਵੀ ਗਏ ਹਾਂ, ਸਿਰਸਾ ਪ੍ਰਮੋਸ਼ਨ ਕਰਕੇ ਆਏ ਹਾਂ ਪੰਜਾਬ ਤੋਂ ਬਾਹਰ। ਫਿਲਮ ਸਾਡੀ ਓਵਰਆਲ ਓਵਰਸੀਜ਼ ਰਿਲੀਜ਼ ਹੋ ਰਹੀ ਹੈ। ਪੰਜਾਬ, ਪੰਜਾਬ ਤੋਂ ਬਾਹਰ ਜਿੱਥੇ ਪੰਜਾਬੀ ਫਿਲਮਾਂ ਲੱਗਦੀਆਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, US, ਹਰ ਜਗ੍ਹਾ 'ਤੇ ਹੋ ਰਹੀ ਹੈ। ਇਸ ਤੋਂ ਇਲਾਵਾ ਹਰਿਆਣਾ 'ਚ ਹੋ ਰਹੀ ਹੈ, ਯੂਪੀ 'ਚ, ਜਿਹੜੇ ਜਿੱਥੇ ਜਿੱਥੇ ਪੰਜਾਬੀ ਸਕਰੀਨ ਉੱਤੇ ਰਿਲੀਜ਼ ਹੋ ਰਹੀ ਹੈ।
ਜਿਹੜਾ ਫਿਲਮ ਦੀ ਸਟੋਰੀ ਹੈ, ਨਏ ਕਲਚਰ ਦੇ ਯੂਥ ਦੇ ਨਾਲ ਕਿ ਪੁਰਾਣੇ ਕਲਚਰ, ਜਿਸ ਤਰ੍ਹਾਂ ਪਹਿਲੇ ਸਕੂਲ 'ਚ ਮੁੰਡੇ ਪਰੇਸ਼ਾਨ ਕਰਦੇ ਸੀ, ਉਸ ਤਰ੍ਹਾਂ ਹੈਗਾ ਕਲਚਰ?
ਸਰ, ਇਹ ਫਿਲਮ ਹੈਗੀ ਆ ਦੋ ਪੀੜ੍ਹੀਆਂ ਦੀ ਕਹਾਣੀ ਹੈ, ਇੱਕ 1990 ਦੀ, ਇੱਕ 2011 ਦੀ, ਰਾਈਟ? ਤੇ ਕਹਾਣੀ ਤਾਂ ਉਸੇ ਟਾਈਮ ਦੀ ਆ, ਉਸ ਟਾਈਮ 'ਤੇ ਜੋ ਕਾਲਜ 'ਚ ਪੋਲੀਟਿਕਸ ਚੱਲਦੀ ਸੀ ਉੱਦਾਂ, ਪਰ ਮੈਨੂੰ ਲੱਗਦਾ ਪੋਲੀਟਿਕਸ ਹਮੇਸ਼ਾ ਸੇਮ ਪੈਟਰਨ 'ਤੇ ਚੱਲੀ ਹੈ, ਬਸ ਉਹਦਾ ਮੀਡੀਅਮ ਬਦਲ ਜਾਂਦਾ, ਰਾਈਟ? ਤੇ ਉਹੀ ਯੂਥ ਦੀ ਕਹਾਣੀ ਹੈ, ਯੂਥ ਉਸ ਟਾਈਮ 'ਤੇ ਕਿਵੇਂ ਰਿਐਕਟ ਕਰਦਾ ਸੀ, ਯੂਥ ਦਾ ਇਮੋਸ਼ਨ ਉਹੀ ਰਹਿੰਦਾ, ਜੋ ਐਨਰਜੀ ਰਹਿੰਦੀ ਉਹੀ ਰਹਿੰਦੀ ਹੈ। ਇਹਦੇ 'ਚ ਅਸੀਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਐਨਰਜੀ ਨੂੰ ਤੁਸੀਂ ਚੈਨਲਾਈਜ਼ ਕਿਹੜੇ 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 ਪੱਖ 'ਚ ਕਰੋਗੇ ਤਾਂ ਉਹ ਫਾਇਦੇਮੰਦ ਰਹੂਗਾ।
ਹੀਰੋ ਕੌਣ ਨੇ, ਵਿਲਨ ਕੌਣ ਹੈ ਇਸ ਵਿੱਚ?
ਹੀਰੋ ਇਹਦੇ 'ਚ ਸਾਡੇ ਮਾਨਵ ਵਿਜ ਭਾਜੀ ਨੇ, ਤਨਵੀਰ ਵੀਰਾ, ਵਿਸ਼ਾਲ ਸਿੰਘ ਬਰਾੜ ਆ, ਜਿਹੜੇ ਤਿੰਨ ਲੀਡ ਤੇ ਕਰੈਕਟਰ ਨੇ। ਨੈਗੇਟਿਵ ਸਾਈਡ ਤੇ ਯੋਗਰਾਜ ਭਾਜੀ ਆ, ਮੈਂ ਤੇ ਮਹਾਵੀਰ ਭੁੱਲਰ ਭਾਜੀ ਨੇ।
ਜੋਰਾ ਜੀ ਦਾ ਕੀ ਰੋਲ ਹੈ ਫਿਲਮ 'ਚ?
ਯੋਗਰਾਜ ਸਰ ਇਹਦੇ 'ਚ ਐਮਐਲਏ ਦਾ ਕਰੈਕਟਰ ਕਰ ਰਹੇ ਨੇ, ਮੈਂ ਉਹਨਾਂ ਦੇ ਬੇਟੇ ਦਾ ਕਰੈਕਟਰ ਕਰ ਰਿਹਾ।
ਲੋਕਾਂ ਨੂੰ ਕੋਈ ਖਾਸ ਕੋਈ ਇਹਨਾਂ ਸੰਦੇਸ਼ ਵੀ ਹੈ ਇਸ ਫਿਲਮ 'ਚ ਕਿ ਨਹੀਂ?
ਬਿਲਕੁਲ ਹੈ, ਮੈਂ ਤੁਹਾਨੂੰ ਕਿਹਾ ਵੀ ਸਾਰੇ ਜਾਣੇ ਫਿਲਮ ਵੇਖੋ, ਫਿਲਮ 'ਚ ਹਰ ਇੱਕ ਬੰਦੇ ਲਈ ਸੰਦੇਸ਼ ਹੈ, ਭਾਵੇਂ ਬੰਦਾ ਚੰਗਾ ਕੰਮ ਕਰ ਰਿਹਾ, ਭਾਵੇਂ ਮਾੜਾ ਕੰਮ ਕਰ ਰਿਹਾ, ਕਿਉਂਕਿ ਮੈਨੂੰ ਇਹ ਲੱਗਦਾ ਚੰਗਾ ਮਾੜਾ ਕੰਮ ਕੁਛ ਨਹੀਂ ਹੁੰਦਾ, ਜੋ ਬੰਦੇ ਦੀ ਸਾਈਕੀ ਹੁੰਦੀ ਹੈ ਉਹਦੇ ਅਕੋਰਡਿੰਗ ਉਹ ਇੱਕ ਚੀਜ਼ਾਂ ਨਿਰਧਾਰਿਤ ਕਰ ਲੈਂਦਾ ਵੀ ਆਹ ਚੀਜ਼ਾਂ ਸਹੀ ਆ, ਆਹ ਗਲਤ ਆ। ਤੇ ਇਹਦੇ 'ਚ ਅਸੀਂ ਕੁਛ ਚੀਜ਼ਾਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਜੇ ਤੁਸੀਂ ਇਸ ਮਾਧਿਅਮ 'ਚ ਆਪਣੀ ਐਨਰਜੀ ਵੇਸਟ ਕਰ ਰਹੇ ਹੋ ਤਾਂ ਇਹ ਵੇਸਟ ਹੋਊਗੀ ਐਨਰਜੀ ਜੇ ਤੁਸੀਂ ਇੱਧਰ ਲਾ ਰਹੇ ਹੋ। ਤੇ ਮੈਨੂੰ ਲੱਗਦਾ ਵੀ ਹਰ ਇੱਕ ਬੰਦਾ ਇਹਦੇ 'ਚ ਜੋ ਉਹਨੂੰ ਲੱਗਦਾ ਹੈ ਕਿ ਜੇ ਮੈਂ ਇੱਧਰ ਚੱਲ ਰਿਹਾ ਥੋੜ੍ਹਾ ਠੀਕ ਆ, ਥੋੜ੍ਹਾ ਠੀਕ ਨਹੀਂ ਆ, ਤੇ ਉਹ ਆਪਣੇ ਆਪ ਨੂੰ ਲੱਭ ਸਕਦਾ ਇਹਦੇ 'ਚੋਂ ਤੇ ਆਪਣਾ ਮੈਸੇਜ ਲੱਭ ਕੇ ਜਾ ਸਕਦਾ।
इस फिल्म में मुस्कान का किरदार निभा रही एक्ट्रेस भी जो है बातचीत करती नजर आई। उन्होंने कहा कि मैं 3 साल से पंजाबी फिल्मों में काम कर रही हूं और ये मेरी डेब्यू फिल्म है। Rode College फिल्म जो है वो रिलीज हो रही है, जिसका प्रमोशन करने यहाँ पर हम पहुंचे हैं। उन्होंने कहा कि मैं ये अपील करती हूँ कि ये फिल्म आप लोग ज़रूर देखिए। मेरा जो कैरेक्टर है उसका नाम मुस्कान है, जो कि पंजाबी कुड़ी है और कॉलेज के एक लड़के से प्यार उसे हो जाता है और वो अपने बॉयफ्रेंड को कॉलेज की राजनीति तथा मारपीट से रोकना चाहती है।
ਮੈਂ ਪਿਛਲੇ 3 ਸਾਲਾਂ ਤੋਂ ਥੀਏਟਰ ਕਰ ਰਹੀ ਹਾਂ ਅਤੇ ਇਹ ਮੇਰੀ ਡੈਬਿਊ ਮੂਵੀ ਹੈ, Rode College ਜਿਸ ਦਾ ਨਾਮ ਹੈ, ਅੱਜ ਰਿਲੀਜ਼ ਹੋਣ ਜਾ ਰਹੀ ਹੈ। ਮੈਂ ਬਹੁਤ ਖੁਸ਼ ਹਾਂ ਇਸ ਨੂੰ ਲੈ ਕੇ ਅਤੇ ਮੈਂ ਚਾਹਾਂਗੀ ਕਿ ਸਾਰੇ ਦਰਸ਼ਕ, ਸਾਰੀ ਨਵੀਂ ਪੀੜ੍ਹੀ, ਪੁਰਾਣੀ ਪੀੜ੍ਹੀ ਇਸ ਮੂਵੀ ਨੂੰ ਜ਼ਰੂਰ ਦੇਖੇ ਅਤੇ ਸਾਨੂੰ ਹੁੰਗਾਰਾ ਭਰੇ।
ਫਿਲਮ ਦੀ ਸਟੋਰੀ ਕੀ ਹੈ, ਤੁਹਾਡਾ ਕੀ ਰੋਲ ਹੈ ਇਸ 'ਚ?
ਤੇ ਤੁਹਾਡਾ ਕੀ ਰੋਲ ਕੀ ਹੈ?
ਮੇਰਾ ਇਸ ਕਰੈਕਟਰ ਹੈ, ਉਸਦਾ ਨਾਮ ਹੈ ਮੁਸਕਾਨ, ਜੋ ਕਿ ਇੱਕ ਪੰਜਾਬੀ ਪਿਆਰੀ ਜਿਹੀ ਕੁੜੀ ਹੈ, ਜੋ ਕਿ ਆਪਣੇ ਬੋਆਏਫਰੈਂਡ ਨੂੰ ਪੋਲੀਟਿਕਸ ਤੋਂ ਜਾਣ ਤੋਂ, ਲੜਾਈ ਝਗੜੇ, ਮਾਰ ਕੁੱਟਮਾਰ ਕਰਨ ਤੋਂ ਰੋਕਦੀ ਹੈ ਅਤੇ ਇੱਕ ਉਹਦਾ ਗ੍ਰਾਫ ਹੈ ਜੋ ਟਰਾਂਸਫੋਰਮੇਸ਼ਨ ਹੁੰਦੀ ਹੈ, ਜੋ ਤੁਸੀਂ ਮੂਵੀ ਦੇਖੋਗੇ ਤੁਹਾਨੂੰ ਦੇਖਣ ਨੂੰ ਮਿਲੂਗਾ।
इन्हें देखकर फैंस जितने एक्साइटेड हुए उतने ही ये भी काफ़ी खुश नजर आए, क्योंकि जो एक खुशी की लहर एक फिल्म को देखकर होनी चाहिए फैंस और ऑडियंस के अंदर, वो यहाँ पर देखने को मिल रही थी। इन्होंने भी अपनी फिल्म की प्रमोशन करने का कोई मौका नहीं छोड़ा और लोगों को उत्साहित किया फिल्म के लिए और कहा इसे देखने के लिए, तो वहीं फैंस भी इस फिल्म को देखकर काफ़ी खुश होते नजर आए। आइए डालते इस पर एक नजर।
ਹਾਂਜੀ, ਅਵਨਿੰਦਰ ਕੌਰ।
ਹਾਂਜੀ, ਨਾਮ ਕੀ ਆਪਣਾ? ਹਾਂ, ਤੁਸੀਂ ਅੱਜ ਫਿਲਮ ਦੇਖਿਆ Rode College, ਤੁਹਾਨੂੰ ਕਿੱਦਾਂ ਦਾ ਫਿਲਮ ਲੱਗਿਆ ਜੀ?
ਬਹੁਤ ਵਧੀਆ ਫਿਲਮ ਆ, ਇਹ ਸਾਰੀ ਯੂਥ ਦੇ ਉੱਤੇ ਆ।
ਜਿਵੇਂ ਅਗਰ ਆਪਾਂ ਇੰਡੀਆ ਦੇ ਯੂਥ ਦੀ ਗੱਲ ਕਰੀਏ, ਮੋਰ ਦੈਨ 50% ਆ। ਪੰਜਾਬ ਦਾ ਯੂਥ ਅਪਰੋਕਸੀਮੇਟਲੀ 45% ਆ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਕੀ ਪਾਵਰ ਆ, ਜੇ ਅਗਰ ਉਹ ਆਪਣੀ ਐਨਰਜੀ ਨੂੰ ਸਹੀ ਜਗ੍ਹਾ 'ਤੇ ਯੂਜ਼ ਕਰਦੇ ਆ ਤਾਂ ਉਹ ਕਿੱਥੇ ਤੱਕ ਜਾ ਸਕਦੇ ਆ ਅਤੇ ਸਾਨੂੰ ਉਸ ਚੀਜ਼ ਦਾ ਕੀ ਬੈਨੀਫਿਟ ਹੋ ਸਕਦਾ ਸਾਡੇ ਦੇਸ਼ ਨੂੰ, ਸਾਡੀ ਕੌਮ ਨੂੰ, ਸਾਡੇ ਜਿੱਥੇ ਅਸੀਂ ਰਹਿੰਦੇ ਉਹ ਸਾਰੀ ਜਗ੍ਹਾ ਕਿਵੇਂ ਸੁਧਰ ਸਕਦੀ ਆ। ਉਹ ਸਾਰੀ ਚੀਜ਼ 'ਤੇ ਮੂਵੀ ਸੀ ਅਤੇ ਮੈਂ ਕਹਿੰਦੀ ਹਾਂ ਕਿ ਜਿੰਨਾ ਵੀ ਸਾਡਾ ਯੂਥ ਆ, ਉਹਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਆ। ਯੂਜ਼ਲੀ ਮੈਂ ਬਹੁਤ ਜਲਦੀ ਇਮੋਸ਼ਨਲ ਨਹੀਂ ਹੁੰਦੀ, ਬਹੁਤ ਸਾਰੇ ਇਮੋਸ਼ਨਲ ਸੀਨਸ ਵੀ ਹੈਗੇ ਆ ਜਿੱਥੇ ਇਮੋਸ਼ਨਲ ਹੋਏ ਆ, ਬਹੁਤ ਖੁਸ਼ੀ ਵਾਲੇ ਸੀਨ ਵੀ ਹੈਗੇ ਆ, ਹਾਸੀ ਖੇਡੀਆਂ ਵੀ ਹੈਗੀਆਂ ਵਾ, ਬਟ ਇੱਕ ਬਹੁਤ ਵਧੀਆ ਮੈਸੇਜ ਇੱਕ ਬਹੁਤ ਵਧੀਆ ਤਰੀਕੇ ਨਾਲ ਦਿੱਤਾ ਗਿਆ। Thank you.
ठीक ठीक है। आज फिल्म देख के Rode College, कैसा लगा आपको?
जी, मेरा नाम दीक्षा है। मूवी बहुत अच्छी थी। मूवी में बहुत सारा सस्पेंस था, कॉलेज, मेमोरीज, पॉलिटिक्स, बहुत चीज़ों के बारे में हमें पता लगा, तो मूवी वाज वेरी गुड।
बहुत
मैं अपनी फैमिली के साथ दोबारा इस चीज़ को ज़रूर देखने आऊँगी। Thank.
मैंने कॉलेज की पुरानी यादें इसमें आ गई इसमें।
बिल्कुल बिल्कुल, ताज़ा होती है, बिल्कुल। ऐसे लग रहा था कि वो मेरे खुद का ही गवर्नमेंट कॉलेज है। मैं होशियारपुर की हूँ वैसे तो, जिस तरीके के सीन्स थे, सब था, ऐसे लग रहा था कि जैसे मेरा खुद का ही कॉलेज है वो। Thank you.
ठीक, Okay sir, college देख फिल्म देखने कैसा लगा आपको?
ਮੇਰਾ ਨੇਮ ਪਰਮਿੰਦਰਜੀਤ ਕੌਰ ਹੈ। ਮੈਨੂੰ ਬਹੁਤ ਵਧੀਆ ਮੂਵੀ ਲੱਗੀ ਹੈ। It's a very emotional and motivation movie. Thank you.
ਲੋਕਾਂ ਨੂੰ ਕੀ ਕਹਿਣਾ ਚਾਹੇ ਕਿ ਕਿੱਦਾਂ ਦੀ ਥੋੜੀ ਸਟੋਰੀ ਲੱਗਿਆ ਇਹ?
ਬਹੁਤ ਵਧੀਆ ਲੱਗੀ ਸਟੋਰੀ ਮੈਨੂੰ ਇਹ ਵਾਲੀ।
ਕੀ ਖਾਸ ਚੀਜ਼ ਲੱਗੀ ਇੱਥੋਂ ਦੇਖਿਆ ਇਸ ਨੂੰ?
ਇਹਦੇ ਵਿੱਚ ਮਤਲਬ ਯੂਨਿਟੀ ਆ ਬੱਚਿਆਂ ਦੀ ਦੱਸੀ ਗਈ ਆ, ਸਾਰਾ ਕੁਛ ਅੱਗੇ ਆਪਣਾ ਫਿਊਚਰ ਬਾਰੇ ਦੱਸਿਆ ਗਿਆ ਵੀ ਕਿੱਦਾਂ ਸੀ।
ਚਲੇ।